ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਦਾ Punjabi News Paper ਤੇ ਤੁਹਾਡਾ ਸਵਾਗਤ ਕਰਦਾ। ਆਪਣੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਰਾਜਨੀਤਿਕ ਮੁੱਦਿਆਂ ਉੱਪਰ ਵਿਚਾਰ ਵਟਾਂਦਰਾ ਕਰਾਂਗੇ ਤੇ ਇਸ ਵਿਚਾਰ ਵਟਾਂਦਰਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਮਨਜਿੰਦਰ ਮਾਖਾ ਜੀ। ਮਾਖਾ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ
ਜਿਵੇਂ ਕਿ ਅੱਜ ਮਾਖਾ ਜੀ ਲੁਧਿਆਣਾ ਜਿਮਨੀ ਚੋਣ ਦਾ ਰਿਜ਼ਲਟ ਆ ਗਿਆ ਜੀ, ਉਸ ਦੇ ਵਿੱਚ ਸੱਤਾ ਧਿਰ ਨੇ ਫਿਰ ਇੱਕ ਵਾਰ ਬਾਜੀ ਮਾਰ ਲਈ ਆ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ। ਕਾਂਗਰਸ ਦੂਜੇ ਨੰਬਰ ਤੇ ਰਹੀ ਆ, ਤੀਜੇ ਨੰਬਰ ਤੇ ਭਾਜਪਾ ਰਹੀ ਆ। ਤੇ ਸਾਰੇ ਰਿਜ਼ਲਟ ਨੂੰ ਕਿਵੇਂ ਦੇਖਦੇ ਹੋ ਕਿ 2027 ਦੀਆਂ ਵੋਟਾਂ ਤੋਂ ਪਹਿਲਾਂ ਇਹਨੂੰ ਇੱਕ ਜੇ ਸੈਮੀਫਾਈਨਲ ਮੈਚ ਕਿਹਾ ਜਾਵੇ, ਇਹਦੇ ਵਿੱਚ ਕੋਈ ਦੁਹਰਾਈ ਵਾਲੀ ਗੱਲ ਨਹੀਂ, ਤਾਂ ਸਾਰੀਆਂ ਵੋਟਾਂ ਦੇ ਨਤੀਜੇ ਨੂੰ ਜੇ ਵੋਟਾਂ ਦੇ ਪਹਿਲਾਂ ਵਾਲੇ ਆਪਾਂ ਹਫ਼ਤਿਆਂ ਦੀ ਗੱਲ ਕਰੀਏ ਤਾਂ ਉਦੋਂ ਕਾਂਗਰਸ ਦੀ ਜਿੱਤ ਯਕੀਨੀ ਲੱਗਦੀ ਸੀ, ਕਿਤੇ ਨਾ ਕਿਤੇ ਉਹਨਾਂ ਦੀ ਜਿੱਤ ਇੱਦਾਂ ਲੱਗਦਾ ਸੀ ਵੀ ਕਾਂਗਰਸ ਪਾਰਟੀ ਇਹ ਬਾਜੀ ਮਾਰ ਜੂਗੀ, ਪਰ ਅੱਜ ਜਦੋਂ ਰਿਜ਼ਲਟ ਆਇਆ ਤਾਂ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਲੁਧਿਆਣਾ ਜਿਮਨੀ ਚੋਣ ਜਿੱਤ ਗਈ ਅਤੇ ਸਾਰੇ ਨਤੀਜਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਜੀ। ਦੇਖੋ ਪ੍ਰਦੀਪ ਜੀ, ਜਿਹੜਾ ਜਿਮਨੀ ਚੋਣ ਦਾ ਰੁਝਾਨ ਹੈਗਾ ਪੂਰੇ ਦੇਸ਼ ਦੇ ਵਿੱਚ, ਉਹ ਲਗਭਗ 90% ਚਾਂਸ ਹੁਣ ਤੱਕ ਇਹ ਰਹੇ ਨੇ ਕਿ ਜਿਹੜੀ ਸੱਤਾ ਧਿਰ ਹੁੰਦੀ ਹੈ ਉਹੀ ਬਾਜੀ ਮਾਰਦੀ ਹੈਗੀ, ਖਾਸ ਕਰਕੇ ਵਿਧਾਨ ਸਭਾ ਚੋਣਾਂ ਦੇ ਵਿੱਚ, ਕਿਉਂਕਿ ਜਿਹੜੇ ਜਿਹੜੇ ਰਾਜਾਂ ਦੇ ਵਿੱਚ ਇਹ ਚੋਣਾਂ ਸੀਗੀਆਂ ਉੱਥੇ ਦੇਖਿਆ ਜਾਵੇ ਤਾਂ ਸਿਰਫ ਇੱਕ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਸੀਟ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ, ਨਹੀਂ ਜਿਵੇਂ ਕੇਰਲ ਹੋ ਗਿਆ ਜਾਂ ਪੱਛਮੀ ਬੰਗਾਲ ਹੋ ਗਿਆ ਜਾਂ ਫਿਰ ਪੰਜਾਬ ਦੇ ਰੁਝਾਨ ਹੋ ਗਏ, ਉਹੀ ਪਾਰਟੀਆਂ ਚੋਣਾਂ ਜਿੱਤੀਆਂ ਨੇ ਜਿਨ੍ਹਾਂ ਦੀ ਸਰਕਾਰ ਸੀ। ਪਰ ਗੁਜਰਾਤ ਦੇ ਵਿੱਚ ਲਗਾਤਾਰ ਮੈਨੂੰ ਲੱਗਦਾ ਕਿ 2000 ਦੇ ਗੇੜ ਤੋਂ 25 ਸਾਲ ਹੋ ਗਏ ਭਾਜਪਾ ਦੀ ਸਰਕਾਰ ਆ ਗਈ, ਤਾਂ ਕਰਕੇ ਉੱਥੇ ਕਿਹਾ ਜਾ ਰਿਹਾ ਕਿ ਐਂਟੀ ਇਨਕੰਬੈਂਸੀ ਦਾ ਜ਼ੋਰ ਬਹੁਤ ਜ਼ਿਆਦਾ ਹੁਣ ਹੈ 25 ਸਾਲ ਬਾਅਦ, ਅਤੇ ਭਾਜਪਾ ਦੇ ਖਿਲਾਫ ਰੋਸ ਹੈ, ਇਸ ਕਰਕੇ ਉੱਥੇ ਇੱਕ ਸੀਟ ਦੇ ਉੱਪਰ ਆਮ ਆਦਮੀ ਪਾਰਟੀ ਲਗਭਗ 10,000 ਵੋਟ ਦੇ ਨਾਲ ਜਿੱਤਣ 'ਚ ਕਾਮਯਾਬ ਰਹੀ ਹੈ। ਰਹੀ ਗੱਲ ਲੁਧਿਆਣਾ ਇਲੈਕਸ਼ਨ ਦੀ, ਬੜਾ ਦਿਲਚਸਪ ਮੁਕਾਬਲਾ ਬਣਿਆ ਹੋਇਆ ਸੀ, ਕਿਉਂਕਿ ਲੁਧਿਆਣਾ ਪੱਛਮੀ ਦੇ ਵਿੱਚ ਜਿਹੜੇ ਘਰਾਣੇ ਦੇ ਘਰ ਨੇ ਉਹਦੇ ਵਿੱਚ ਪੰਜਾਬ ਦੀ ਐਲੀਟ ਕਲਾਸ ਕਹੀ ਜਾ ਸਕਦੀ ਹੈ, ਓਸਵਾਲ ਪਰਿਵਾਰ ਹੋ ਗਿਆ ਜਾਂ ਫਿਰ ਜਿੰਨੇ ਵੀ ਮਤਲਬ ਕਿ ਵੱਡੇ ਬਿਜ਼ਨਸਮੈਨ ਹੈਗੇ ਉਹਨਾਂ ਦੇ ਘਰ ਉਸ ਸੀਟ ਦੇ ਵਿੱਚ ਸੀਗੇ। ਅਤੇ ਕਾਂਗਰਸ ਨੇ ਆਪਣੇ ਕੈਂਡੀਡੇਟ ਭਰਤ ਭੂਸ਼ਣ ਆਸ਼ੂ ਨੂੰ ਉਤਾਰਿਆ ਸੀਗਾ ਅਤੇ ਕਿਤੇ ਨਾ ਕਿਤੇ ਸ਼ੁਰੂਆਤੀ ਦੌਰ ਦੇ ਵਿੱਚ ਲੱਗ ਰਿਹਾ ਸੀਗਾ ਮੀਡੀਆ, ਸੋਸ਼ਲ ਮੀਡੀਆ ਦੀਆਂ ਰਿਪੋਰਟਾਂ ਤੋਂ ਕਿ ਕਾਂਗਰਸ ਪਾਰਟੀ ਲੀਡ ਕਰ ਰਹੀ ਹੈ, ਪਰ ਜਿਸ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਨੇ ਕਮ ਬੈਕ ਕੀਤਾ, ਕਿਉਂਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਹੁੰਦੇ ਹੋ ਤਾਂ ਬਹੁਤ ਸਾਰੇ ਪ੍ਰੋਮਿਸ ਤੁਸੀਂ ਕਰ ਜਾਂਦੇ ਹੋਗੇ, ਅਤੇ ਪੇਂਡੂ ਸੀਟ ਅਤੇ ਸ਼ਹਿਰੀ ਸੀਟ ਦਾ ਇਹ ਫਰਕ ਹੁੰਦਾ ਹੈ, ਪੇਂਡੂ ਵੋਟਰ ਅਤੇ ਸ਼ਹਿਰੀ ਵੋਟਰ ਦੇ ਵਿੱਚ ਇਹ ਫਰਕ ਹੁੰਦਾ ਕਿ ਵੋਟ ਜਜ਼ਬਾਤਾਂ ਦੇ ਹਿਸਾਬ 'ਤੇ ਸ਼ਹਿਰੀ ਬੰਦੇ ਨਹੀਂ ਪਾਉਂਦੇ। ਉਹਨਾਂ ਨੇ ਬਹੁਤ ਸਾਰੇ ਪ੍ਰੋਮਿਸ ਲਏ ਹੋਣੇ, ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਸਾਈਨ ਕਰਵਾਏ ਹੋਣੇ ਕਿ ਇਹ ਸਾਡੇ ਮਸਲੇ ਇੰਡਸਟਰੀ ਨੂੰ ਲੈ ਕੇ ਸਰਕਾਰ ਹੱਲ ਕਰੇ ਤਾਂ ਅਸੀਂ ਵੋਟਾਂ ਪਾਉਣ ਦੇ ਵਾਸਤੇ ਤਿਆਰ ਆਂਗੇ।
ਹੂੰ
ਪਰ ਜੇ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਇਸ ਨੂੰ ਸੈਮੀਫਾਈਨਲ ਕਿਹਾ ਜਾ ਸਕਦਾ ਕਿ ਨਹੀਂ, ਮੈਨੂੰ ਲੱਗਦਾ ਕਿ ਲਗਭਗ ਹਲੇ ਬਾਹਲਾ ਨਹੀਂ ਤਾਂ ਤੁਸੀਂ ਕਹਿ ਸਕਦੇ ਹੋ 17-18 ਮਹੀਨਿਆਂ ਦਾ ਵਕਫਾ ਹਲੇ ਵੋਟਾਂ ਦੇ ਵਿੱਚ ਪਿਆ।
ਹੂੰ
ਬੜਾ ਕੁਛ ਵਾਪਰਨਾ ਹਜੇ ਬਾਕੀ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ, ਬੜੇ ਸਮਝੌਤੇ ਹੋਣੇ ਜਿਹੜੇ ਲੱਗਦਾ ਕਿ ਆਉਂਦੇ ਦਿਨਾਂ ਦੇ ਵਿੱਚ ਹੋਣਗੇ ਅਤੇ ਬੜੀਆਂ ਤਰ੍ਹਾਂ ਦੇ ਸਮੀਕਰਨ ਚੇਂਜ ਹੋਣਗੇ।
ਹੂੰ
ਹਲੇ ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਾਹਲੀ ਹੋਊਗੀ, ਪਰ ਫਿਰ ਵੀ ਸੰਜੀਵ ਅਰੋੜਾ ਹੋਰਾਂ ਨੂੰ ਅੱਜ ਦੀ ਜਿਹੜੀ ਜਿੱਤ ਹੈਗੀ ਉਹ ਮੁਬਾਰਕ। ਪਰ ਇਹਦੇ ਵਿੱਚ ਜਿਹੜੀ ਚੀਜ਼ ਨੇ ਜ਼ਿਆਦਾ ਹੈਰਾਨ ਕੀਤਾ ਉਹ ਇਹ ਸੀ ਕਿ ਇਸ ਕਰਕੇ ਕਾਂਗਰਸ ਦਾ ਜਿਹੜਾ ਕੁੱਤ ਕਲੇਸ਼ ਸੀ ਕਿਤੇ ਨਾ ਕਿਤੇ ਉਹ ਨਿਕਲ ਕੇ ਸਾਹਮਣੇ ਆ ਗਿਆ।
ਹੂੰ ਹੂੰ ਹਾਂ, ਜੇ ਆਪਾਂ ਗੱਲ ਕਰੀਏ, ਉਹੀ ਮੇਰਾ ਦੂਜਾ ਸਵਾਲ ਵੀ ਤੁਹਾਨੂੰ ਇਹੀ ਸੀ, ਕਿਤੇ ਨਾ ਕਿਤੇ ਇਹ ਹਾਰਨ ਦਾ ਵੱਡਾ ਕਾਰਨ ਵੀ ਕਾਂਗਰਸ ਦੇ ਜਿਹੜੀ ਪਾਰਟੀ ਦੇ ਵਿੱਚ ਉਹਨਾਂ ਦਾ ਕੁੱਤ ਕਲੇਸ਼ ਆ। ਹਾਲਾਂਕਿ ਲੁਧਿਆਣਾ ਤੋਂ MP Amarinder Singh Raja Warring ਜੋ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹ ਉੱਥੋਂ MP ਵੀ ਨੇ, ਤੇ ਉਹਨਾਂ ਦੇ MP ਹੋਣ ਦੇ ਬਾਵਜੂਦ ਵੀ ਇਹ ਜਿਮਨੀ ਚੋਣ ਆ ਜਿਹੜੀ ਕਾਂਗਰਸ ਪਾਰਟੀ ਦੇ ਹੱਥ ਹਾਰ ਲੱਗੀ ਆ। ਕਿਤੇ ਨਾ ਕਿਤੇ ਇਹਦੇ ਵਿੱਚ ਜਿਹੜੇ ਦੋ ਧੜੇ, ਜਦੋਂ ਤੋਂ ਕੰਪੇਨ ਸ਼ੁਰੂ ਹੋਈ ਆ, ਦੋ ਧੜੇ ਸੀਗੇ ਜਿਹੜੇ ਕੰਪੇਨ ਕਰਦੇ ਸੀ, ਕਿਤੇ ਨਾ ਕਿਤੇ ਉਹਦਾ ਨੁਕਸਾਨ ਵੀ ਕਾਂਗਰਸ ਪਾਰਟੀ ਨੂੰ ਹੋਇਆ, ਤੇ ਕਾਂਗਰਸ ਦਾ ਜਿਹੜਾ ਵਿਚਲਾ ਕੁੱਤ ਕਲੇਸ਼ ਸੀ ਉਹੀ ਇਹ ਸੀਟ ਹਾਰਨ ਦਾ ਵੱਡਾ ਕਾਰਨ ਬਣਿਆ ਕਿਤੇ ਨਾ ਕਿਤੇ।
ਹਾਂ, ਇਹ ਇੱਕ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਬੇਸ਼ੱਕ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਸੱਤਾ ਧਿਰ ਨੂੰ ਫਾਇਦਾ ਤਾਂ ਹੁੰਦਾ ਹੀ ਹੈ, ਉਹ ਇੱਕ ਮਤਲਬ ਕਿ ਪਲੱਸ ਪੁਆਇੰਟ, ਵੱਡਾ ਪਲੱਸ ਪੁਆਇੰਟ ਤਾਂ ਉਹ ਸੀਗਾ।
ਹੂੰ
ਪਰ ਜਿਹੜੀ ਧੜੇਬੰਦੀ ਕਾਂਗਰਸ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਜਿਹੜੀ ਆਪਾਂ ਗੱਲ ਕੀਤੀ ਸੀ ਕਿ ਪਿਛਲੀ ਇਲੈਕਸ਼ਨ ਜਿਹੜੀ ਹਰਿਆਣੇ ਦੇ ਵਿੱਚ ਹੋਈ ਹੈ, ਸਰਕਾਰ ਬਣਦੀ ਬਣਦੀ ਕਾਂਗਰਸ ਦੇ ਹੱਥੋਂ ਚਲੀ ਗਈ, ਕਿਉਂਕਿ ਅੰਦਰ ਅੰਦਰੂਨੀ ਕਲੇਸ਼ ਇੰਨਾ ਜ਼ਿਆਦਾ ਸੀਗਾ, ਲੀਡਰ ਇੱਕ ਦੂਜੇ ਦਾ ਨੁਕਸਾਨ ਇੰਨਾ ਜ਼ਿਆਦਾ ਕਰ ਰਹੇ ਸੀ।
ਹੂੰ ਕਾਂਗਰਸ ਦੀ। ਹੂੰ
ਇਹਦੇ ਬਾਰੇ ਹੁਣ ਆਪਾਂ ਥੋੜ੍ਹੀ ਡਿਟੇਲ ਦੇ ਵਿੱਚ ਗੱਲ ਕਰੀਏ ਤਾਂ ਇਸ ਟਾਈਮ ਪੰਜਾਬ ਕਾਂਗਰਸ ਦੋ ਧੜਿਆਂ ਦੇ ਵਿੱਚ ਵੰਡੀ ਵੀ ਹੈ।
ਹੂੰ
ਇੱਕ ਧੜਾ ਚੰਨੀ ਦਾ ਧੜਾ ਗਾ, ਜਿਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਧੜਾ ਇਲੈਕਸ਼ਨ ਲੜ ਰਿਹਾ ਸੀਗਾ, ਜਿਹਦੇ ਵਿੱਚ ਭਰਤ ਭੂਸ਼ਣ ਆਸ਼ੂ ਹੋਰੀ ਆ ਗਏ ਜਾਂ ਫਿਰ ਰਾਣਾ ਗੁਰਜੀਤ ਹੋਰੀ ਆ ਗਏ, ਹੈ ਨਾ।
ਹੂੰ ਚੱਡੀ ਜੇਲ੍ਹ, ਰਾਣਾ ਗੁਰਜੀਤ।
ਇਹ ਇੱਕ ਧੜਾ ਗਾ ਜਿਹਦੇ ਵਿੱਚ ਪ੍ਰਗਟ ਸਿੰਘ ਦਾ ਨਾਂ ਵੀ ਆ ਜਾਂਦਾ ਹੈਗਾ।
ਹੂੰ
ਇੱਕ ਧੜਾ ਹੈਗਾ ਰਾਜਾ ਵੜਿੰਗ ਹੋਰਾਂ ਦਾ, ਪਰ ਉਹਦੇ ਵਿੱਚ ਮਸਲਾ ਇਹ ਹੈ ਕਿ ਉਹਦੇ ਵਿੱਚ ਸਾਰੇ ਦੇ ਸਾਰੇ ਮੁੱਖ ਮੰਤਰੀ ਨੇ।
ਹੂੰ ਹੂੰ ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਹੋ ਗਿਆ।
ਰਾਜਾ ਵੜਿੰਗ ਹੋ ਗਿਆ, ਪ੍ਰਤਾਪ ਸਿੰਘ ਬਾਜਵਾ ਹੋ ਗਿਆ, ਜਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ ਹੋਰੀ ਹੋ ਗਏ, ਜਾਂ ਮਾਝੇ ਦਾ ਜਿੰਨਾ ਕੇਡਰ ਹੋ ਗਿਆ। ਪਰ ਤੁਸੀਂ ਦੇਖੋਗੇ ਕਿ ਮਾਝੇ ਦਾ ਕੇਡਰ ਕਦੇ ਵੀ ਰਾਜੇ ਵੜਿੰਗ ਨੂੰ ਨੇੜੇ ਨਹੀਂ ਲਾਊਗਾ। ਸਮਾਂ ਆਉਣ 'ਤੇ ਉਹ ਰਾਜੇ ਨੂੰ ਮੈਨੂੰ ਲੱਗਦਾ ਇਹ ਨਿੱਜੀ ਤੌਰ 'ਤੇ ਕਿ ਸਾਰੇ ਇਕੱਲਾ ਛੱਡ ਦੇਣਗੇ। ਰਾਜਾ ਸ਼ਾਇਦ ਭਟਕਦਾ ਤੁਹਾਨੂੰ ਨਜ਼ਰ ਆਊਗਾ, ਕਿਉਂਕਿ ਬੇਸ਼ੱਕ ਅਸੀਂ ਨਿੱਜੀ ਤੌਰ 'ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਜਿਹੜਾ ਰਾਜਨੀਤਿਕ ਸਫ਼ਰ ਹੈ ਉਹਨੂੰ ਦੇਖਦੇ ਹਾਂ ਤਾਂ ਬੜਾ ਮਿਹਨਤ ਦੇ ਨਾਲ ਉੱਠਿਆ ਹੋਇਆ ਲੀਡਰ ਹੈ।
ਹੂੰ ਹੂੰ
ਇੱਥੋਂ ਤੱਕ ਪਹੁੰਚਣ ਦੇ ਵਿੱਚ ਬਹੁਤ ਘੱਟ ਸਮਾਂ ਉਹਨਾਂ ਨੂੰ ਲੱਗਿਆ।
ਹੂੰ
ਇੱਥੋਂ ਤੱਕ ਅੱਜ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਪ੍ਰਧਾਨਗੀ ਤੱਕ ਪਹੁੰਚਣ 'ਤੇ ਬਹੁਤ ਸਾਰੇ ਲੋਕਾਂ ਨੂੰ 40-40, 50-50 ਸਾਲ ਲੱਗ ਜਾਂਦੇ ਨੇ, ਪਰ ਰਾਜਾ ਵੜਿੰਗ 15-20 ਸਾਲਾਂ ਦੇ ਵਿੱਚ ਬੜੀ ਤੇਜ਼ੀ ਨਾਲ ਰਾਜਨੀਤਿਕ ਤੌਰ 'ਤੇ ਉੱਪਰ ਕਾਮਯਾਬ ਹੋਇਆ ਅਤੇ ਮੁੱਖ ਮੰਤਰੀ ਦਾ ਆਪਣੇ ਆਪ ਨੂੰ ਬਹੁਤ ਸਪਸ਼ਟ ਤੌਰ ਦੇ ਉੱਪਰ ਦਾਅਵੇਦਾਰ ਕਹਿੰਦਾ।
ਹੂੰ ਦਾਅਵੇਦਾਰ
ਇੱਕ ਤਾਂ ਇਹ ਹੁੰਦਾ ਕਿ ਮਤਲਬ ਕਿ ਜਿਵੇਂ ਇੱਕ ਪੰਜਾਬ ਦੀ ਰਾਜਨੀਤੀ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਸੀਗਾ, ਉਹ ਸੰਗਦਾ ਸੀ ਇਹ ਗੱਲ ਕਹਿਣ ਤੋਂ ਕਿ ਵੀ ਉਹ ਚਾਹੁੰਦਾ ਸੀ ਕਿ ਲੋਕ ਕਹਿਣ ਕਿ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਆ।
ਹੂੰ
ਰਾਜਾ ਵੜਿੰਗ ਹੋਰੀ ਇਹ ਆਪ ਕਹਿੰਦੇ ਨੇ ਕਿ ਹਾਂ, ਅਸੀਂ ਚਾਹੁੰਦੇ ਹਾਂ ਕਿ ਅਸੀਂ ਮੁੱਖ ਮੰਤਰੀ ਬਣੀਏ, ਹਰ ਕੋਈ ਚਾਹੁੰਦਾ ਹੈਗਾ, ਉਹਨਾਂ ਦਾ ਮੰਨਣਾ ਇਹ ਹੈ।
ਬਣ ਗਏ।
ਪਰ ਇਹਨਾਂ ਦਾ ਨਿੱਜੀ ਇਸ ਟਾਈਮ ਮਤਲਬ ਕਲੇਸ਼ ਇਸ ਪੱਧਰ ਤੱਕ ਜਾ ਪਹੁੰਚਿਆ, ਅੱਜ ਜਦੋਂ ਰਾਣਾ ਗੁਰਜੀਤ ਹੋਰੀ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰ ਰਹੇ ਸੀ ਤਾਂ ਪਿੱਛੇ ਭਰਤ ਭੂਸ਼ਣ ਆਸ਼ੂ ਹੋਰਾਂ ਦਾ ਜਿਹੜਾ ਬੋਲਣ ਦਾ ਮਤਲਬ ਕਿ ਵਰਡਿੰਗ ਸੀਗੀ, ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਇਹ ਕਾਂਗਰਸ ਦੀ ਹਾਰ ਹੈ ਜਾਂ ਫਿਰ ਭਰਤ ਭੂਸ਼ਣ ਆਸ਼ੂ ਦੀ, ਤਾਂ ਉਹਨਾਂ ਨੇ ਬੜੇ ਤਲਖ ਤੇ ਮਤਲਬ ਕਿ ਐਟੀਟਿਊਡ ਨਾਲ ਕਿਹਾ ਕਿ ਇਹ ਭਰਤ ਭੂਸ਼ਣ ਆਸ਼ੂ ਦੀ ਹਾਰ ਹੈ, ਕਾਂਗਰਸ ਦੀ ਹਾਰ ਨਹੀਂ।
ਹੂੰ
ਇੱਕ ਜਿਹੜੀ ਉਸੇ ਸਮੇਂ ਇੱਕ ਨਿਕਲ ਕੇ ਗੱਲ ਆਈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਵਿਕਟਰੀ ਸਾਈਨ ਦੇ ਨਾਲ ਇੱਕ ਫੋਟੋ ਪਾਈ ਆਪਣੇ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਪਾਈ, ਪਰ ਨਾਲ ਦੀ ਨਾਲ ਡਿਲੀਟ ਕਰ ਦਿੱਤੀ।
ਹੂੰ
ਉਹਨੇ ਬੜੀ ਮਤਲਬ ਕਿ ਇੱਕ ਚਰਚਾ ਛਿੜੀ ਵੀ ਹੈ ਕਿ ਕਿਸ ਤਰ੍ਹਾਂ ਦੀ ਪੋਸਟ ਸੀ, ਕਿਹਨੇ ਪਾਈ।
ਹੂੰ
ਓਬਵੀਅਸ ਜਿਹੀ ਗੱਲ ਹੈ, ਮਤਲਬ ਜੇ ਉਹਨਾਂ ਦੀ ਟੀਮ ਨੇ ਵੀ ਪਾਈ ਹੈ ਤਾਂ ਕਿਤੇ ਨਾ ਕਿਤੇ ਇਹ ਇੱਕ ਸਿੰਬਲ ਸੀ ਜਾਂ ਮਤਲਬ ਖਿਝਾਉਣ ਦਾ ਤਰੀਕਾ ਹੋ ਸਕਦਾ ਹੈਗਾ।
ਤਰੀਕਾ।
ਇਹਦੇ ਨੁਕਸਾਨ ਤਾਂ ਪਾਰਟੀਆਂ ਨੂੰ ਜਿਹੜੇ ਕਲੇਸ਼ ਹੁੰਦੇ ਆ ਉਹਨਾਂ ਦੇ ਹੁੰਦੇ ਹੀ ਨੇਗੇ, ਪਰ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਇਹ ਪਾਰਟੀ।
ਹਾਂ, ਕਿਉਂਕਿ ਜੇ ਕਾਂਗਰਸ ਪਾਰਟੀ 2027 ਦੀਆਂ ਵੋਟਾਂ ਦੇ ਵਿੱਚ ਆਪਣੀ ਸੱਤਾ ਚਾਹੁੰਦੀ ਆ ਤਾਂ ਯਕੀਨਨ ਤੌਰ ਤੇ ਉਹਨਾਂ ਨੂੰ ਆਪਣਾ ਕੁੱਤ ਕਲੇਸ਼ ਜਿਹੜਾ ਖਤਮ ਕਰਨਾ ਪਊਗਾ ਤੇ ਸਾਰੀ ਪਾਰਟੀ ਨੂੰ ਇੱਕੇ ਰਸਤੇ ਲੰਘਣਾ ਪਊਗਾ।
ਬਿਲਕੁਲ ਬਿਲਕੁਲ
ਤੇ ਉਸ ਤੋਂ ਬਾਅਦ ਜਿਹੜੀਆਂ ਦੋ ਪਾਰਟੀਆਂ ਪਿੱਛੇ ਬਚਦੀਆਂ, ਤੀਜੇ ਤੇ ਚੌਥੇ ਨੰਬਰ ਵਾਲੀ, ਜੇ ਗੱਲ ਕਰੀਏ ਵੀ ਤੀਜੇ ਨੰਬਰ ਤੇ ਅਕਾਲੀ ਦਲ ਕਿਤੇ ਨਾ ਕਿਤੇ ਹੁੰਦਾ ਤਾਂ ਮਨ ਨੂੰ ਵੀ ਸੰਤੁਸ਼ਟੀ ਹੁੰਦੀ, ਤਾਂ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੀ ਇਹਨੂੰ ਵੀ ਇੱਦਾਂ ਲੱਗਦਾ ਵੀ ਥੋੜ੍ਹੀ ਜਿਹੀ ਅਕਾਲੀ ਦਲ ਦਾ ਵਿਰੋਧ ਕਿਤੇ ਨਾ ਕਿਤੇ ਘਟਿਆ।
ਜੀ,
ਪਰ ਭਾਜਪਾ ਨੇ ਤਾਂ ਹੈਰਾਨ ਕਰਨ ਵਾਲੇ ਜਿਹੜਾ ਵੋਟ ਬੈਂਕ ਆ ਭਾਜਪਾ ਨੂੰ ਮਿਲੀ ਆ, ਤੇ ਉਸ ਤੋਂ ਬਾਅਦ ਜਿਹੜਾ ਅਕਾਲੀਆਂ ਦੀ ਤਾਂ ਸ਼ਾਇਦ ਜ਼ਮਾਨਤ ਵੀ ਜ਼ਬਤ ਹੋ ਗਈ ਤੇ ਕਿਤੇ ਨਾ ਕਿਤੇ ਇੱਕ ਹੋਰ ਵੱਡਾ ਝਟਕਾ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਲੱਗਿਆ।
ਜ਼ਮਾਨਤ ਜ਼ਬਤ ਹੋ ਗਈ। ਨਹੀਂ ਨਹੀਂ, ਇਹਦੇ ਵਿੱਚ ਨਾ ਹੈਰਾਨਗੀ ਵਾਲੀ ਪ੍ਰਦੀਪ ਜੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਇਹ ਜਿਹੜੇ ਮੇਰੇ ਕਈ ਦੋਸਤ ਜਿਹੜੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਉਹ ਅਕਸਰ ਮੈਨੂੰ ਇਹ ਗੱਲ ਕਿਹਾ ਕਰਦੇ ਸੀ ਕਿ ਅਕਾਲੀ ਦਲ ਲੁਧਿਆਣੇ 'ਤੇ ਦੂਜੇ ਨੰਬਰ 'ਤੇ ਹੈ। ਪਰ ਮੈਂ ਉਹਨਾਂ ਨੂੰ ਬਹੁਤ ਸਪਸ਼ਟ ਰੂਪ ਦੇ ਵਿੱਚ ਕਿਹਾ ਸੀ ਕਿ ਇਹ ਨਰੋਲ ਸ਼ਹਿਰੀ ਸੀਟ ਹੈਗੀ ਅਤੇ ਜਿਹੜੀ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਆ ਉਹ ਪਿੰਡਾਂ ਦਾ, ਉਹਨਾਂ ਕੋਲੇ ਮਤਲਬ ਕਿ ਕਿਤੇ ਨਾ ਕਿਤੇ ਸਿੱਖ ਵੋਟ ਬੈਂਕ ਹੈ ਪਲੱਸ ਪੇਂਡੂ ਵੋਟ ਬੈਂਕ ਹੈ, ਮਾਲਵੇ ਦੇ ਵਿੱਚ ਜ਼ਿਆਦਾ ਉਹਨਾਂ ਦੇ ਪੈਰ ਜਮਾਏ ਵੇ ਨੇਗੇ।
ਹੂੰ ਪਿੰਡਾਂ 'ਚ। ਹਾਂਜੀ।
ਪਰ ਜੇ ਤੁਸੀਂ ਇਹਨੂੰ ਮਤਲਬ ਇੱਕ ਅਲੱਗ ਐਂਗਲ ਦੇ ਨਾਲ ਦੇਖੋ, ਜਿਹੜੀ ਆਪਾਂ ਪਿਛਲੇ ਦਿਨਾਂ ਦੇ ਵਿੱਚ ਚਰਚਾ ਕਰਦੇ ਆਉਂਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਭਾਜਪਾ ਜਿਹੜੀ ਸੌਫਟ ਕੋਰਨਰ ਲੈ ਕੇ ਅਕਾਲੀ ਦਲ ਨੂੰ ਚੱਲ ਰਹੀ ਹੈ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉਭਾਰਨ ਦੀ ਕੋਸ਼ਿਸ਼ ਕਰ ਰਹੀ ਹੈਗੀ।
ਹੂੰ
ਉਹਦੇ ਵਿੱਚ ਜੇ ਤੁਸੀਂ ਇਹਨਾਂ ਦੋਨੇ ਪਾਰਟੀਆਂ ਦੀ ਵੋਟ ਜੋੜਦੇ ਹੋ ਤਾਂ ਲਗਭਗ 29,000 ਦੇ ਕਰੀਬ ਵੋਟ ਬਣ ਜਾਂਦੀ ਹੈ।
ਹੂੰ ਹੂੰ
ਦੂਜੇ ਨੰਬਰ 'ਤੇ ਪਹੁੰਚਣ ਦੇ ਆਸਾਰ ਹੋ ਜਾਂਦੇ ਨੇ।
ਹੋ ਜਾਂਦੇ ਆ।
ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਇਹਨਾਂ ਦਾ ਜੇ ਗੱਠਜੋੜ ਹੁੰਦਾ, ਪਰ ਇਹ ਗੱਲ ਵੀ ਸਪਸ਼ਟ ਹੋ ਗਈ ਕਿ ਨਾ ਤਾਂ ਅਕਾਲੀਆਂ ਦਾ ਭਾਜਪਾ ਬਿਨਾਂ ਸਰਦਾ ਅਤੇ ਨਾ ਹੀ ਭਾਜਪਾ ਦਾ ਹੁਣ ਅਕਾਲੀਆਂ ਦੇ ਬਿਨਾਂ ਸਰਦਾ।
ਹਾਂ, ਹੁੰਦਾ। ਨਹੀਂ ਭਾਜਪਾ ਦਾ ਅਕਾਲੀਆਂ,
ਜੇ 2027 ਦੇ ਵਿੱਚ ਉਹ ਚਾਹੁੰਦੇ ਆ ਕਿ ਸੱਤਾ ਦੇ ਵਿੱਚ ਆਉਣਾ, ਤਾਂ ਦੋਨਾਂ ਨੂੰ ਇੱਕ ਦੂਜੇ ਦਾ ਸਹਾਰਾ ਚਾਹੀਦਾ। ਅਕਾਲੀਆਂ ਨੂੰ ਸ਼ਹਿਰੀ ਵੋਟਰ ਨੂੰ ਲੁਭਾਉਣ ਵਾਸਤੇ ਭਾਜਪਾ ਚਾਹੀਦੀ ਹੈ, ਹਿੰਦੂ ਵੋਟਰ ਨੂੰ ਲੁਭਾਉਣ ਵਾਸਤੇ, ਅਤੇ ਭਾਜਪਾ ਨੂੰ ਪੇਂਡੂ ਵੋਟਰ ਨੂੰ ਲੁਭਾਉਣ ਵਾਸਤੇ ਚਾਹੀਦੀ ਹੈ।
ਭਾਜਪਾ ਨੂੰ ਪਿੰਡੂ।
ਬੇਸ਼ੱਕ 85-100 ਵੋਟ ਪਈ ਹੈਗੀ, ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ।
ਹਾਂਜੀ
ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਨੂੰ ਟਰੋਲ ਕੀਤਾ ਜਾਊਗਾ, ਭਾਜਪਾ ਨੂੰ ਵੀ ਟਰੋਲ ਕੀਤਾ ਜਾਊਗਾ, ਪਰ ਭਾਜਪਾ ਹਾਲੇ ਮੈਨੂੰ ਲੱਗਦਾ ਕਿ ਘੱਟ ਵੋਟ ਲੈ ਕੇ ਗਈ ਹੈ, ਜਾਂ ਜਿਸ ਹਿਸਾਬ ਨਾਲ ਲੋਕ ਸਭਾ ਵੇਲੇ ਰਵਨੀਤ ਬਿੱਟੂ ਹੋਰੀ ਇਹ ਇਲਾਕੇ, ਇਹ ਹਲਕੇ ਦੇ ਉੱਪਰੋਂ ਵੋਟ ਵਧੇ ਸੀਗੇ।
ਹਾਂ, ਵਧਾਈ। ਚਲੋ, ਬਹੁਤ ਬਹੁਤ ਧੰਨਵਾਦ ਮਾਖਾ ਜੀ, ਤੁਸੀਂ ਰਾਜਨੀਤਿਕ ਮਸਲਿਆਂ ਤੇ ਆਪਣੇ ਵਿਚਾਰ ਵਟਾਂਦਰਾ ਕੀਤੀ। ਉਮੀਦ ਆ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਊਗਾ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ subscribe ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।